ਇੱਕ ਦਬਕਾ ਹੀ ਆ ਪੰਜਾਬ ਪੁਲਿਸ ਦਾ, ਜੇ ਇਸ ਤਰ੍ਹਾਂ ਸਖਤਾਈ ਕਰ ਲੈਣ ਨਾ ਤੇ ਵੱਡੇ ਤੋਂ ਵੱਡੇ ਜਿਹੜੇ ਵਿਗੜੇ ਨੇ ਉਹ ਵੀ ਸੁਧਰ ਜਾਣਗੇ।
ਮੇਰੀ
ਨੇ ਬਹੁਤ ਵਧੀਆ ਢੰਗ ਨਾਲ ਸਾਡੀ ਜਿਹੜੀ ਆ ਗੱਲ ਸੁਣੀ ਆ ਜਹੇਦਾਰ ਜੀ ਸਾਡੀ ਵੀ, ਤੇ ਇੱਥੋਂ ਵਾਲੇ ਚੌਂਕੀ ਵਾਲਿਆਂ ਨੇ ਵੀ ਬਹੁਤ ਵਧੀਆ ਪਿਆਰ ਨਾਲ ਸਾਡੇ ਢੰਗ ਨਾਲ ਸਾਡੀ ਵੀ ਬਾਬਾ ਜੀ ਸਵੇਰੇ ਲੋਕੇਸ਼ਨ ਪਾ ਕੇ ਉਹਨੂੰ ਬੰਦੇ ਨੂੰ ਚੱਕ ਕੇ ਲਿਆਵਾਂਗੇ, ਕਿਉਂਕਿ ਉਹ ਹਰ ਵਾਰੀ ਇਦਾਂ ਹੀ ਕਹਿ ਦਿੰਦਾ ਮੈਂ ਆਨਾ ਆਨਾ, ਆਂਦਾ ਹੈ ਨਹੀਂ ਇੱਥੇ।
ਤੁਸੀਂ ਵੇਖ ਰਹੇ ਹੋ ਜ਼ਮੀਨ ਤੋਂ ਆਵਾਜ਼ ਦੀ ਗਰਾਊਂਡ ਜ਼ੀਰੋ ਰਿਪੋਰਟ। ਆਪਾਂ ਨੇ ਜੋ ਪਿੱਛੇ ਜੇ ਵੀਡੀਓ ਅਪਲੋਡ ਕਰੀ ਸੀ ਨਾ ਇਹ ਭੈਣ ਦੀ, ਜਿਨ੍ਹਾਂ ਨੂੰ ਕਿ ਇਹਨਾਂ ਦਾ ਘਰ ਨਹੀਂ ਮਿਲਿਆ, ਉਸ ਦੇ ਸੰਬੰਧ ਵਿੱਚ ਆਪਾਂ ਅੱਜ ਪਹੁੰਚੇ ਹਾਂ ਖਰੜ ਮੋਹਾਲੀ ਵਿਖੇ। ਤੇ ਇਹ ਇਹਨਾਂ ਦੇ ਇੱਥੇ ਜੂਸ ਬਾਰ ਦਾ ਕੰਮ ਹੈ ਤੇ ਰਹਿ ਕੇ ਇਹ ਆਪਣਾ ਕਾਰੋਬਾਰ ਕਰਦੇ ਨੇ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਨੇ।
ਜੇਠ ਤੇ ਬਸ ਉਹੀ ਕਹਿੰਦੇ ਨੇ ਕਿ ਬਸ ਮੇਰਾ ਘਰ, ਤੂੰ ਨਿਕਲ।
ਤੇ ਇਹ ਇਹਨਾਂ ਦਾ ਜੂਸ ਬਾਰ ਹੈ ਇੱਥੇ। ਤੇ ਇਹਨਾਂ ਦੀ ਵੀਡੀਓ ਆਪਾਂ ਪਿੱਛੇ ਅਪਲੋਡ ਕਰੀ ਸੀ ਜਦੋਂ ਗੁਰੂ ਘਰ ਦੇ ਵਿੱਚੋਂ, ਤੇ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਇੱਥੇ ਪਹੁੰਚੀਆਂ ਹੋਈਆਂ ਨੇ ਇਹਨਾਂ ਦੇ ਮਸਲੇ ਨੂੰ ਹੱਲ ਕਰਨ ਵਾਸਤੇ। ਤੇ ਆਪਾਂ ਉਹਨਾਂ ਦੇ ਘਰੇ ਵੀ ਜਾਵਾਂਗੇ, ਉੱਥੇ ਉਹਨਾਂ ਦਾ ਪੱਖ ਲਵਾਂਗੇ ਕੀ ਗੱਲਬਾਤ ਹੈ।
ਰਿਕਾਰਡਿੰਗ, ਅਸੀਂ ਇੱਕ ਇੱਕ ਗੱਲ ਦੀ ਰਿਕਾਰਡਿੰਗ।
ਸਤਿ ਸ੍ਰੀ ਅਕਾਲ ਦੋਸਤੋ, ਪਹੁੰਚ ਚੁੱਕੇ ਹਾਂ ਆਪਾਂ ਹੁਣ ਉਸ ਭੈਣ ਦੇ ਮਸਲੇ ਵਿੱਚ ਥਾਣੇ ਦੇ ਵਿੱਚ, ਤੇ ਇੱਥੇ ਕਰਦੇ ਹਾਂ ਗੱਲਬਾਤ ਅੰਦਰ ਜਾ ਕੇ ਕੀ ਮਸਲਾ ਇਹ।
ਹੋਈ ਹੈ ਨਾ,
ਹਾਂਜੀ ਮਾਤਾ ਜੀ, ਇਹਨਾਂ ਨੂੰ ਛੱਡ ਕੇ ਜਾਵਾਂਗੇ ਹੁਣ?
ਹੱਕ ਦਵਾਵਾਂਗੇ ਇਹਦਾ ਘਰ ਦਾ। SHO ਨੇ ਉੱਥੇ ਦੇ ਦਿਲਾਸਾ ਦਵਾਇਆ ਸਾਨੂੰ ਸਿੱਧੂ ਨੇ। ਬਾਕੀ ਇੱਥੇ ਚੌਂਕੀ ਚੌਂਕੀ ਇਹਨਾਂ ਨੂੰ ਇਹ ਲੱਗਦੀ ਆ।
ਅੱਛਾ ਜੀ।
ਇੱਥੇ ਆਏ ਆ ਮਾੜੇ ਜੀ ਤੇ SHO ਕਹਿੰਦਾ ਵੀ ਅਸੀਂ ਇਹਨਾਂ ਦੇ ਹੱਕ ਦੇ ਵਿੱਚ ਹੱਕ ਦਵਾਵਾਂਗੇ। ਬਾਕੀ ਇਹਨਾਂ ਦੇ ਨਾਲ ਨਿਹੰਗ ਸਿੰਘ ਫੌਜਾਂ ਅਸੀਂ ਵੀ ਖੜੇ ਆ, ਖਾਲਸਾ ਤਿਆਰ ਪੈ ਤਿਆਰ। ਪਹਿਲਾਂ ਅਸੀਂ ਕਾਨੂੰਨ ਕੋਈ ਉਹਨੇ ਕਾਨੂੰਨ ਹੁਣ ਦੇਖਦੇ ਆ, ਕਾਨੂੰਨ ਕਹਿੰਦੇ ਇਹਨਾਂ ਨਾਲ ਖੜੇ ਹੱਕ ਦਵਾਉਣਗੇ ਫਿਰ ਵਧੀਆ ਗੱਲ ਆ।
ਠੀਕ ਹੈ ਜੀ। ਹਾਂਜੀ, ਜਿਹੜੇ ਕੇਸ ਦੇ ਸੰਬੰਧ ਵਿੱਚ ਆਪਾਂ ਇੱਥੇ ਆਏ ਸੀ ਨਾ ਆਪਣਾ ਮੋਹਾਲੀ ਵਿਖੇ, ਖਰੜ ਵਿਖੇ, ਭੈਣ ਦੇ ਵਿਖੇ, ਇਹਦੇ ਵਿੱਚ ਹੁਣ ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਿੱਤਾ ਵੀ ਅਸੀਂ ਇਸ ਧੀ ਨੂੰ ਇਨਸਾਫ ਦਿਵਾਵਾਂਗੇ। ਸਵੇਰੇ ਇਹਦੇ ਘਰ ਛੱਡ ਕੇ ਆਉਣਾ ਇਹਨੂੰ, ਤੇ ਸਵੇਰੇ 10 ਵਜੇ ਦਾ ਟਾਈਮ ਰੱਖਿਆ ਗਿਆ ਹੈਗਾ। ਇੱਕ ਵਾਰ ਜੋ ਪਰਿਵਾਰ ਸਾਹਮਣੇ ਇਹਨਾਂ ਦਾ ਜੇਠ ਆ ਉਹ ਵੀ ਆਊਗਾ ਇੱਥੇ, 10 ਵਜੇ ਦਾ ਟਾਈਮ ਰੱਖਿਆ ਆਪਾਂ ਨੇ। ਤੇ
ਨਹੀਂ, ਬਹੁਤ ਵਧੀਆ ਪੱਖ ਦੇ ਵਿੱਚ ਉੱਥੋਂ ਵੀ ਸਾਡੇ SHO ਨੇ ਬਹੁਤ ਵਧੀਆ ਢੰਗ ਨਾਲ ਸਾਡੀ ਜਿਹੜੀ ਆ ਗੱਲ ਸੁਣੀ ਆ ਜਹੇਦਾਰ ਜੀ ਸਾਡੀ ਵੀ, ਤੇ ਇੱਥੋਂ ਵਾਲੇ ਚੌਂਕੀ ਵਾਲਿਆਂ ਨੇ ਵੀ ਬਹੁਤ ਵਧੀਆ ਪਿਆਰ ਨਾਲ ਸਾਡੇ ਢੰਗ ਨਾਲ ਸਾਡੀ ਵੀ ਬਾਬਾ ਜੀ ਸਵੇਰੇ ਲੋਕੇਸ਼ਨ ਪਾ ਕੇ ਉਹਨੂੰ ਬੰਦੇ ਨੂੰ ਚੱਕ ਕੇ ਲਿਆਵਾਂਗੇ, ਕਿਉਂਕਿ ਉਹ ਹਰ ਵਾਰੀ ਇਦਾਂ ਹੀ ਕਹਿ ਦਿੰਦਾ ਮੈਂ ਆਨਾ ਆਨਾ, ਆਂਦਾ ਹੈ ਨਹੀਂ ਇੱਥੇ। ਤੇ ਹੁਣ ਉਹਨਾਂ ਦਿਲਾਸਾ ਦਿੱਤਾ ਵਾ। ਜੇ ਕਾਨੂੰਨ ਸਾਡੇ ਵੀ ਅਸੀਂ ਜਾਂਦੇ ਆ ਜਦੋਂ ਪੁਲਿਸ ਵਾਲਾ ਹੀ ਵੀ ਜਾਂਦੇ ਆ ਤੇ ਬਸ ਇਹੋ ਜਿਹੇ SHO ਦਾ ਵੀ ਧੰਨਵਾਦ ਆ ਹਨਾ, ਜਿਹੜੇ ਸਾਹੀ ਜਦੋਂ ਜਾਂਦੇ ਧੀਆਂ ਨੂੰ ਵਸਾਉਣ ਵਾਸਤੇ ਜਿਹੜੇ ਸਾਡਾ ਸਾਥ ਦਿੰਦੇ ਆ। ਕਈ SHO ਆ ਜਿਹੜੇ ਅੱਗੇ ਨਹੀਂ ਸਾਥ ਦਿੰਦੇ ਹੈਗੇ, ਪਰ ਜਿਹੜੇ ਇਹੋ ਜਿਹੇ SHO ਸਾਥ ਦਿੰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਹਾਂ, ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਹੀ ਉਰੇ ਦੇ ਨੇ, ਹਾਂ ਜੀ।
ਪੂਰਾ ਦਿੱਤਾ ਇਹ ਸਾਥ ਦਿੱਤਾ ਵਾ, ਕਹਿੰਦੇ ਲੈ ਕੇ ਆਵਾਂਗੇ ਕੱਲ ਨੂੰ 11 ਵਜੇ।
ਆ ਜਾ ਭੈਣੇ, ਤੂੰ ਤੀ ਤੇ ਆਉਣਾ ਚਾਹੁੰਦੀ? ਅੱਜ ਬਾਬੇ ਆਏ ਨੇ, ਪੁਲਿਸ ਨੇ ਵੀ ਸਾਥ ਦਿੱਤਾ, ਤਿੰਨਾਂ ਤੋਂ ਉਹ ਲੱਦਿਆ।
ਬਹੁਤ ਫਰਕ ਹੈ। ਅੱਜ ਮੈਨੂੰ ਲੱਗਿਆ ਰੱਬ ਦੇ ਫਰਿਸ਼ਤੇ ਆਏ ਨੇ, ਅੱਜ ਮੇਰੀ ਪੁਲਿਸ ਨੇ ਸੁਣੀ ਹੈ। ਮੈਂ ਅੱਜ ਕੈਮਰੇ ਸਾਹਮਣੇ ਕਹੂੰਗੀ, ਇਸ ਤੋਂ ਪਹਿਲੇ ਨਹੀਂ ਸੁਣੀ ਸੀ, ਪਰ ਅੱਜ ਸੁਣੀ ਹੈ ਉਹਨਾਂ ਨੇ, ਮੇਰੀ ਗੱਲ ਸੁਣੀ, ਮੈਨੂੰ ਇੰਨੀ ਖੁਸ਼ੀ ਹੋਈ ਹੈ। ਔਰ ਦੂਸਰੀ ਗੱਲ, ਮੈਨੂੰ ਹੁਣ ਪੂਰਾ ਭਰੋਸਾ ਹੈ ਕਿ ਸਾਡਾ ਇਨਸਾਫ ਹੋਊਗਾ, ਮੇਰੇ ਬੱਚਿਆਂ ਨੂੰ ਇਨਸਾਫ ਮਿਲੂਗਾ।
ਤੁਹਾਡੀ ਭੈਣੇ ਅਸੀਂ ਬਾਹਰ ਵੀ ਖੜੇ ਸੀ, ਪੁਲਿਸ ਵਾਲੇ ਤੇ ਦੀ ਉਰੇ ਬਾਈ ਖੜੇ ਦੀ, ਤਾਂ ਨਾ ਉਹਦੇ ਜਾਂ ਤਾਂ ਪਰਚਾ ਪਾ ਦੋ
ਹਾਂ ਸਹੀ ਹੈ,
ਚਲੋ ਤਾਂ
ਜਾਂ ਤਾਂ ਉਹਦੇ ਪਰਚਾ ਪਾ ਦੋ ਜਾਂ ਤਾਂ ਨਾ ਹਿੱਸਾ ਦਵਾ ਦੋ। ਤੇ ਮੈਨੂੰ ਪਤਾ ਉਹ ਵੀ ਬਾਈ ਸਾਨੂੰ ਇਹ ਦੱਸ ਰਹੇ ਸੀ ਅੰਦਰ ਉਹ ਮੁਲਾਜ਼ਮ।
ਠੀਕ ਨਾ ਵਧੀਆ ਪੱਕਾ ਹੋਣੀ ਚਾਹੀਦੀ ਹੈ। ਜੇ ਸਖਤਾਈ ਇੱਕ ਦਬਕਾ ਹੀ ਆ ਪੰਜਾਬ ਪੁਲਿਸ ਦਾ, ਜੇ ਇਸ ਤਰ੍ਹਾਂ ਸਖਤਾਈ ਕਰ ਲੈਣ ਨਾ ਤੇ ਵੱਡੇ ਤੋਂ ਵੱਡੇ ਜਿਹੜੇ ਵਿਗੜੇ ਨੇ ਉਹ ਵੀ ਸੁਧਰ ਜਾਣਗੇ।
ਮੇਰੀ
ਸਵੇਰੇ ਦਾ ਟਾਈਮ ਰੱਖਿਆ ਜਥੇਦਾਰ ਸਾਹਿਬ?
ਸਵੇਰ ਦਾ ਜੀ, ਸਵੇਰੇ 12 ਵਜੇ ਦਾ ਟਾਈਮ।
12 ਵਜੇ ਦਾ ਜੀ, ਠੀਕ।
ਲੈ ਲਈ ਉਹਨਾਂ ਨੇ ਜ਼ਿੰਮੇਵਾਰੀ।
ਜ਼ਿੰਮੇਦਾਰ।
ਹਾਂ, ਕਹਿੰਦੇ ਪਰਚਾ ਕਰ ਦਿਆਂਗੇ ਜੇ ਨਾ
ਮਹਾਰਾਜ
ਅੱਛਾ ਜੀ, ਠੀਕ ਹੈ, ਠੀਕ।
5 ਦਿਨ ਕਰੂਗਾ। ਕਹਿਦਾ ਇਹਨਾਂ ਨੇ ਸਾਰੀ ਗੱਲ।
ਬਾਬਾ ਜੀ ਨੇ ਕਹਿਤਾ SHO ਸਾਹਿਬ ਨੂੰ ਤੇ ਬੇਨਤੀ ਕਰੀ ਆ, ਉਹ ਕਹਿੰਦੇ ਵੀ ਬਸ ਤੁਸੀਂ ਬਾਬਾ ਜੀ ਹੁਣ ਸਾਡੇ ਤੇ ਛੱਡ ਦਿਓ, ਅਸੀਂ ਆਪੇ ਹੀ ਕਰਾਂਗੇ।
ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਿੱਤਾ ਛੱਡਣ ਦਾ?
ਹਾਂਜੀ ਹਾਂਜੀ, ਪੂਰਾ, ਹਾਂਜੀ ਹਾਂਜੀ ਹਾਂ।
ਠੀਕ ਹੈ ਜੀ।
ਜੀ। ਕੀ ਕਹਿੰਦੇ ਮੁਲਾਜ਼ਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਸੀਂ ਆਏ ਹੋ ਤੇ ਮੇਰੀ ਸੁਣਵਾਈ ਹੋਈ ਹੈ ਤੇ ਹੁਣ ਪਰ ਉਹਨਾਂ ਨੂੰ ਬੁਲਾਇਆ ਸੀ ਅੱਜ ਮੇਰੇ ਜੇਠ ਨੂੰ ਔਰ ਸੱਸ ਨੂੰ। ਉਹਨਾਂ ਨੇ ਫਿਰ ਤੋਂ ਜਿਹੜੇ 5 ਸਾਲ ਤੋਂ ਬਹਾਨੇ ਲਾਉਂਦੇ, ਉਹੀ ਅੱਜ ਲਾਤੇ ਨੇ, ਆਏ ਨਹੀਂ ਉਹ, ਕਿਉਂਕਿ ਉਹ ਹਮੇਸ਼ਾ ਇਦਾਂ ਕਰਦੇ ਆ 5 ਸਾਲ ਤੋਂ।
ਅੱਛਾ ਜੀ।
ਪਰ ਉਹਨਾਂ ਨੇ ਹੁਣ ਵਿਸ਼ਵਾਸ ਦਿਲਾਇਆ ਤੁਹਾਡੇ ਆਉਣ ਤੇ ਕਿ ਅਸੀਂ ਕਾਰਵਾਈ ਜ਼ਰੂਰ ਕਰੂੰਗੇ।
ਹਾਂ,
ਉਹਨਾਂ ਨੇ ਪਾ ਵੀ ਦਿੱਤੀ ਹੈ ਕਾਰਵਾਈ ਤੇ ਮੈਂ ਇਹੀ ਚਾਹੁੰਦੀ ਹਾਂ ਕਿ ਉੱਥੇ ਆਉਣ, ਫੇਸ ਟੂ ਫੇਸ ਸਾਡੀ ਗੱਲ ਹੋਵੇ, ਜੋ ਵੀ ਸਾਡਾ ਹੈਗਾ ਨਿਬੇੜਾ, ਕਿਉਂਕਿ ਮੈਂ 5-6 ਸਾਲ ਤੋਂ ਹਰਾਸਮੈਂਟ ਹੋ ਰਹੀ ਹਾਂ ਤੇ ਉਹ ਤੁਹਾਡੇ ਥਰੂ ਮੇਰਾ ਫੈਸਲਾ ਹੋ ਜਾਏ। ਮੈਂ ਇੰਨਾ ਬਹੁਤ।
ਬਾਕੀ ਪੁਲਿਸ ਵੀ ਸਾਥ ਦੇ ਰਹੀ ਆ ਹੁਣ, ਤੇ ਹੁਣ ਸੰਮਣ ਭੇਜਤੀ, ਹੁਣ ਤੇ ਆਣਗੇ ਹੀ ਆਣਗੇ, ਹੁਣ ਤੇ ਜ਼ਰੂਰ ਫੜ ਕੇ ਲਿਆਉਣਗੇ।
ਹਾਂਜੀ, ਹੁਣ ਦੇ। ਹਾਂਜੀ ਹਾਂਜੀ।
ਤੇ ਵੀ ਇਸ ਤਰ੍ਹਾਂ ਕਰਕੇ ਜਿਹੜੇ ਨਾ, ਕਿਉਂਕਿ ਜਿੰਨਾ ਚਿਰ ਆਦਮੀ ਜੀਂਦਾ ਨਾ, ਓਨਾ ਚਿਰ ਸਾਹ ਹਰ ਇੱਕ ਨੂੰ ਖੌਫ ਹੁੰਦਾ ਹਨਾ। ਜਦੋਂ ਆਦਮੀ ਇਸ ਤਰ੍ਹਾਂ ਹੋ ਜਾਂਦਾ ਨਾ, ਇੱਕ ਔਰਤ ਹਨਾ, ਨਾ ਉੱਧਰ ਜੋਗੀ ਨਾ ਇੱਧਰ ਜੋਗੀ ਹਨਾ। ਕਿਸ ਤਰ੍ਹਾਂ ਇੱਕ ਜਿਹੜਾ ਵਾ ਜੇਠ, ਜੇ ਅੱਜ ਆਦਮੀ ਜੀਂਦਾ ਹੁੰਦਾ ਤੇ ਇਹਨੂੰ ਸਾਹਮਣਾ ਨਹੀਂ ਸੀ ਕਰਨਾ ਪੈਣਾ ਮੁਸੀਬਤਾਂ ਦੇ ਨਾਲ। ਦੋ ਬੱਚੇ ਵੀ ਪਾਲ ਰਹੀ ਛੋਟੇ, ਇੱਕ ਜੂਸ ਦੀ ਇਹਨਾਂ ਨੇ ਦੁਕਾਨ ਵੀ ਕਰਦੇ ਉੱਥੇ ਕਚਹਿਰੀਆਂ 'ਚ ਹਨਾ। ਤੇ ਕਿਸ ਤਰ੍ਹਾਂ ਇੱਕ ਹਨਾ ਵੀ ਜਿਹੜਾ ਸਹੁਰੇ ਪਰਿਵਾਰ ਹੈ, ਕਿਸ ਤਰ੍ਹਾਂ ਦੇ ਵੀ ਇੱਕ ਛੋਟੇ ਛੋਟੇ ਬੱਚੇ, ਮੈਂ ਕਹਿੰਦੀ ਹੀਰਿਆਂ ਵਰਗੇ ਬੱਚੇ ਆ ਹਨਾ, ਆਹ ਦੇਖੋ ਹਨਾ, ਤੇ ਜਿਹੜੇ ਬੱਚਿਆਂ ਦੀ ਵੀ ਕਦਰ ਨਹੀਂ ਕਰਦੇ ਹਨਾ। ਤੇ ਲੱਖ ਦੀ ਲਾਹਨਤ ਉਹ ਜੇਠ ਦੇ ਆ, ਤੇ ਜਿਹੜਾ ਇੱਕ ਆਪਣੀ ਤਾਂ ਹੈ ਤੇ ਤੁਹਾਡੀ ਇੱਜ਼ਤ ਆ ਹਨਾ, ਵੀ ਲੱਖ ਦੀ ਲਾਹਨਤ ਆ ਮੈਂ ਕਹਿੰਦੀ ਵੀ ਜਿਹੜਾ ਆਪਣੀ ਭਰਜਾਈ ਦੇ ਅੰਦਰ ਬੈਠਾ, ਨਾਲੇ ਪੱਥਰਬਾਜ਼ੀ ਕਰਕੇ ਜਾਂਦਾ ਵਾ ਤੇ ਨਾਲੇ ਇੱਕ ਹਿਸਾਬ ਨਾਲ ਘਰੋਂ ਕੱਢਣ ਦੀਆਂ ਧਮਕੀਆਂ ਦਿੰਦਾ ਵੀ ਘਰ ਖਾਲੀ ਚ ਕਰਕੇ ਚੱਲ ਜਾਵੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਕਮੈਂਟਾਂ ਰਾਹੀਂ ਜ਼ਰੂਰ ਰੱਖਿਓ ਵਿਚਾਰ। ਤੇ ਜਿਹੜੇ ਇਹੋ ਜਿਹੇ ਜੇਠ ਜਿਹੜੇ ਆ ਨਾ, ਵੀ ਜਿਹੜੇ ਆਪਣੇ ਪਰਿਵਾਰਾਂ ਨੂੰ ਵੀ ਆਦਮੀ ਮਰਨ ਤੋਂ ਬਾਅਦ ਜਿਹੜੇ ਤੰਗ ਪਰੇਸ਼ਾਨ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਕੱਲ੍ਹ ਆਏ ਸੀ ਇਹਨਾਂ ਦੇ ਮੈਟਰ 'ਚ, ਤੇ ਜਿਹੜਾ ਜੇਠ ਤੇ ਇਹਨਾਂ ਨੂੰ ਘਰ ਚੋਂ ਕੱਢਣਾ ਚਾਹੁੰਦੇ ਆ, ਤੇ ਉਹਨਾਂ ਦੇ ਸੰਮਣ ਪਾ ਦਿੱਤੇ ਹੋਏ ਆ ਪੰਜਾਬ ਪੁਲਿਸ ਨੇ, ਤੇ ਕਹਿੰਦੇ ਅਸੀਂ ਸਾਹਮਣੇ ਫੜ ਕੇ ਲਿਆਵਾਂਗੇ ਤੇ ਇਹਦੇ ਬੀਬੀ ਦੇ ਹੱਕ ਦੇ ਵਿੱਚ ਜ਼ਰੂਰ ਗੱਲ ਕਰਾਂਗੇ। ਸਾਡੇ ਕੋਲ ਬਹੁਤ ਵਾਰੀ ਇਹ ਆਏ ਆ, ਤੇ ਕਿਉਂਕਿ ਸਾਡੇ ਸਾਹਮਣੇ ਨਹੀਂ ਆ ਰਹੇ ਵੀ, ਤੇ ਨਾ ਹੀ ਸਾਡੇ ਸਾਹਮਣੇ ਆ ਰਹੇ ਆ, ਨਾ ਹੀ ਪੁਲਿਸ ਦੇ ਸਾਹਮਣੇ ਆ ਰਹੇ ਆ। ਤੇ ਹੁਣ ਇੱਕ ਦੋ ਦਿਨਾਂ ਕੱਲ੍ਹ ਸੰਮਣ ਪਾਤੇ ਆ, ਕਹਿੰਦੇ ਜਲਦੀ ਹੀ ਇਹਦੀ ਲੋਕੇਸ਼ਨ ਪਾ ਕੇ ਅਸੀਂ ਫੜ ਕੇ ਲਿਆਵਾਂਗੇ। ਬਾਕੀ ਸਾਡਾ ਹੁਣ ਚਾਲਾ ਵਾ ਕੋਨੀ, ਫੇਰ ਅਸੀਂ ਆਵਾਂਗੇ, ਸਿੰਘ ਇਸੇ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਆਉਣਗੇ।